ਇਹ ਨਾਲ ਖਾਦ ਖਿਲਾਰਦਾ ਤੇ ਨਾਲ ਇਹ ਸਪਰੇਅ ਵੀ ਕਰਦਾ, ਇਹ ਸਪਰੇਅਰ ਵੀ ਬਣ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਯੂਰੀਆ ਅਠਾਰਾਂ ਕਿਲੋ ਪਈ ਹੈ ਇਹਦੇ ਵਿੱਚ, ਤੋਲ ਕੇ ਪਾਈ ਸੀ।
ਠੀਕ ਹੈ ਜੀ।
ਪਦਾਨ ਆਪਣਾ ਅਨੁਮਾਨ ਆ ਵੀ ਇਹ ਤੋਂ ਵੱਧ ਪਊਗੀ, ਕਿਉਂਕਿ ਪਦਾਨ ਦੀ ਪੰਜ ਕਿਲੋ ਦੀ ਥੈਲੀ ਦਾ ਛੋਟੀ ਜਿਹੀ ਹੁੰਦੀ ਹੈ।
ਵੱਧ ਪਊਗੀ, ਹਾਂਜੀ, ਛੋਟਾ ਛੋਟੀ ਹੁੰਦੀ, ਹਾਂਜੀ ਹਾਂ। ਤੇ ਬਾਕੀ ਜੇ ਕਿਸਾਨ ਵੀਰ ਆਪਾਂ ਗੱਲ ਕਰੀਏ ਜੇ ਪਾਣੀ ਦੀ ਤੇ ਵੀਹ ਲੀਟਰ ਦੀ ਹੈ ਟੈਂਕੀ, ਵੀਹ ਲੀਟਰ ਪਾਣੀ ਦੀ ਤੇ
ਹਾਂ, ਪਾਣੀ ਪਾਣੀ ਵੀਹ ਲੀਟਰ ਹੈ ਇਹਦੇ ਵਿੱਚ।
ਆਪਾਂ ਪਦਾਨ ਪਾਉਂਦੇ ਆਮ ਆਪਣੇ ਇਹੀ ਆ, ਅਲਰਜੀ ਹੱਥਾਂ ਤੇ ਬਹੁਤ ਜ਼ਿਮੀਂਦਾਰ ਭਰਾਵਾਂ ਦੇ ਆਪਣੇ ਹੋ ਜਾਂਦੀ ਹੈ, ਕਈਆਂ ਨੂੰ ਜਿਵੇਂ ਯੂਰੀਆ ਤੇ ਵੀ ਹੋ ਜਾਂਦੀ ਹੈ।
ਐਲਰਜੀ ਹੋ ਜਾਂਦੀ, ਹਾਂਜੀ, ਆਮ ਹੀ ਆਮ ਹੀ ਸਮੱਸਿਆ, ਧੱਫੜ ਹੋ ਗਿਆ। ਹਾਂਜੀ, ਯੂਰੀਆ ਨਾਲ ਵੀ ਹੋ ਜਾਂਦੀ, ਹਾਂਜੀ
ਹਾਂਜੀ, ਜਿਵੇਂ ਇਸ ਤਰੀਕੇ ਦੀ ਜੇ ਕਿਸੇ ਜ਼ਿਮੀਂਦਾਰ ਭਰਾ ਨੂੰ ਆਪਣੇ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹਦੇ ਲਈ ਤਾਂ ਇਹ ਬਹੁਤ ਵਧੀਆ ਵਰਦਾਨ ਦੇ ਤੌਰ ਤੇ ਕੰਮ ਕਰੂਗਾ ਜੀ।
ਹਾਂਜੀ ਹਾਂਜੀ
ਬਾਕੀ ਮੈਨੂੰ ਇਹਨਾਂ ਦਾ ਰੇਟ ਬਹੁਤ ਜਾਇਜ਼ ਲੱਗਿਆ ਜੀ।
ਹਾਂਜੀ ਹਾਂਜੀ।
ਜਿਵੇਂ
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਖੜੇ ਆ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਰਤਨ ਟਰੇਡਿੰਗ ਵਾਲਿਆਂ ਦੇ। ਇਹਨਾਂ ਦੇ ਕਿਸਾਨ ਵੀਰੋ ਜਿਹੜੇ ਸਪਰੇਅ ਪੰਪ ਹੈ ਬਹੁਤ ਵਧੀਆ ਕੁਆਲਿਟੀ ਦੇ ਮਿਲਦੇ ਆ, ਤੁਸੀਂ ਵੇਖ ਸਕਦੇ ਹੋ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਵਧੀਆ ਟੈਕਨੋਲੋਜੀ ਦੇ ਮਿਲਦੇ ਆ। ਤੇ ਜਿਹੜੀ ਕਿਸਾਨ ਵੀਰੋ ਅੱਜ ਕੱਲ ਦੀ ਖੇਤੀ ਹੈ, ਪਹਿਲਾਂ ਤਾਂ ਹੁੰਦੀ ਸੀਗੀ ਦੱਬ ਕੇ ਵਾਹ ਤੇ ਰੱਜ ਕੇ ਖਾ, ਹੁਣ ਹੈਗੀ ਆ ਦਿਮਾਗ ਨਾਲ ਕਰ ਤੇ ਰੱਜ ਕੇ ਖਾ। ਜਿਹੜਾ ਅੱਜ ਤੁਹਾਡੇ ਲਈ ਇੱਕ ਨਵਾਂ ਪੁਰਜਾ ਲੈ ਕੇ ਆਏ ਆ, ਇਹ ਕਿਸਾਨ ਵੀਰੋ ਤਿੰਨ ਕੰਮ ਕਰੂਗਾ। ਇਹ ਸਪਰੇਅ ਵੀ ਕਰਦਾ ਤੇ ਜਿਹੜੀ ਖਾਦ ਹੈ ਜਿਵੇਂ ਪਦਾਨ ਹੋ ਗਈ ਜਾਂ ਯੂਰੀਆ, ਡੀਏਪੀ, ਸਾਰੀਆਂ ਖਾਦਾਂ ਵੀ ਖਿਲਾਰਦਾ। ਤੇ ਜਿਹੜਾ ਇਹਦਾ ਰੇਟ ਆ, ਰੇਟ ਵੀ ਇਹਦਾ ਬਿਲਕੁਲ ਜੈਨੂਅਨ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਪਹਿਲਾਂ ਕਿਸਾਨ ਪਦਾਨ ਖਿਲਾਰਦੇ ਆ, ਹੁਣ ਜਿਹੜੇ ਪਦਾਨ ਖਿਲਾਰਦੇ ਆ ਕਈਆਂ ਕਿਸਾਨਾਂ ਦੇ ਧੱਫੜ ਹੋ ਜਾਂਦੇ, ਐਲਰਜੀ ਕਰ ਜਾਂ ਕਰਦੀ ਹੈ, ਖੁਰਕਣ ਲੱਗ ਜਾਂਦੀ ਹੈ। ਹੁਣ ਉਹ ਤੁਹਾਡੀ ਸਮੱਸਿਆ ਦਾ ਸਾਰਾ ਹੋ ਗਿਆ ਹੱਲ। ਇਹਦੇ ਆਪਾਂ ਬਾਈ ਤੋਂ ਲੈਂਦੇ ਹਾਂ ਜਾਣਕਾਰੀ ਵੀ ਕਿਵੇਂ ਕੰਮ ਕਰਦਾ, ਕਿੰਨਾ ਕੁ ਇਹਦਾ ਰੇਟ ਹੈ, ਸਾਰੀ ਆਪਾਂ ਲੈਂਦੇ ਹਾਂ ਜਾਣਕਾਰੀ, ਵੀਡੀਓ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਕਿਰਪਾ ਜੀ।
ਹੋਰ ਬਾਈ ਜੀ ਠੀਕ ਠਾਕ ਜੀ? ਬਾਈ ਜੀ ਪਹਿਲਾਂ ਤਾਂ ਆਪਣੀ ਜਿਹੜੀ ਦੁਕਾਨ ਦੀ ਲੋਕੇਸ਼ਨ ਦੱਸੋ ਜੀ।
ਇਹ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਅਠਵੰਜਾ ਨੰਬਰ ਦੁਕਾਨ ਆ ਜੀ।
ਹਾਂਜੀ, ਦੁਕਾਨ, ਠੀਕ ਹੈ ਜੀ। ਤੇ ਬਾਈ ਜੀ ਜਿਹੜਾ ਆਪਾਂ ਇਹ ਲਿਆਏ ਆ ਇੱਕ ਨਵਾਂ ਪੁਰਜਾ ਨਵੀਂ ਤਕਨੀਕ ਦਾ ਜੀ, ਇਹ ਇੱਕ ਤਾਂ ਪਦਾਨ ਖਿਲਾਰਦਾ ਜੀ।
ਤੇ ਮੈਂ ਤੁਹਾਨੂੰ ਦੱਸਦਾ ਇਹ ਸਾਰਾ ਕੰਮ ਕੀ ਕੀ ਕਰਦਾ।
ਹਾਂਜੀ ਹਾਂਜੀ
ਇਹ ਪਹਿਲਾਂ ਆਪਣੇ ਬਜ਼ੁਰਗਾਂ ਕੋਲੇ ਚੀਜ਼ ਹੁੰਦੀ ਸੀ, ਅੱਜ ਤੋਂ ਵੀਹ ਸਾਲ ਪਿੱਛੇ ਚਲੇ ਜਾਈਏ ਜੇ ਆਪਾਂ, ਹਵਾ ਵਾਲੇ, ਪਾਣੀ ਵਾਲੇ, ਸਪਰੇਅ ਕਰਨ ਵਾਲੇ ਬਲੋਰ, ਇਹ ਅੱਜ ਨਵੀਂ ਟੈਕਨੋਲੋਜੀ ਦਾ ਆ ਗਿਆ।
ਹਾਂਜੀ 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 ਠੀਕ ਹੈ ਜੀ।
ਇਹਦੇ ਵਿੱਚ ਇੰਜਨ ਕਿਹੜਾ ਲੱਗਿਆ ਹੋਇਆ? ਫੋਰ ਸਟ੍ਰੋਕ ਇੰਜਨ ਲੱਗਿਆ ਹੋਇਆ।
ਠੀਕ ਹੈ ਜੀ।
ਇਹਨੂੰ ਇਹ ਇੰਜਨ ਹੁੰਦਾ ਉਨਤਾਲੀ ਸੀਸੀ, ਜਿਹੜਾ ਆਪਣੇ ਸਪਰੇਅ ਪੰਪਾਂ ਦੇ ਲੱਗੇ ਹੁੰਦੇ ਆ, ਜਿਵੇਂ ਆਹ ਸਪਰੇਅ ਪੰਪ ਆ, ਹਾਂ ਫੋਰ ਸਟ੍ਰੋਕ ਫੋਰ ਸਟ੍ਰੋਕ ਇੰਜਨ, ਚਾਹੇ ਇਹ ਕਾਲੇ ਰੰਗ ਦਾ ਲੈ ਲਓ, ਚਾਹੇ ਪੀਲੇ ਰੰਗ ਦਾ ਲੈ ਲਓ, ਚਾਹੇ ਸੰਤਰੀ ਰੰਗ ਦਾ ਲੈ ਲਓ, ਉਨਤਾਲੀ ਸੀਸੀ ਇੰਜਨ ਉਹੀ ਇਹਦੇ ਇੰਜਨ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੇ ਆਪਾਂ ਆਮ ਸਾਰੇ ਆਉਂਦੇ ਸਪਰੇਅ ਪੰਪ ਜਿਹੜੇ ਨੇ ਉਹੀ ਇਹਦੇ ਲੱਗੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਉਹੀ ਇਹਦੇ। ਠੀਕ ਹੈ ਜੀ।
ਇਹ ਨਾਲ ਖਾਦ ਖਿਲਾਰਦਾ ਤੇ ਨਾਲ ਇਹ ਸਪਰੇਅ ਵੀ ਕਰਦਾ, ਇਹ ਸਪਰੇਅਰ ਵੀ ਬਣ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੀ ਯਾਨੀ ਬਦਲਣੀ ਪੈਂਦੀ ਮਾੜੀ ਜਿਹੀ ਸੈਟਿੰਗ।
ਹਾਂ, ਸਪਰੇਅ ਕਿਹੜੀ ਸਪਰੇਅ ਕਿਹੜੀ ਇਹ ਕਰਦਾ, ਜਿਵੇਂ ਬਾਗ ਹੈ, ਬਾਗ ਦਾ ਬੂਟਾ ਸੰਘਣਾ ਹੁੰਦਾ, ਇਹ ਹਵਾ ਨਾਲ ਚੱਲਦਾ।
ਹਾਂਜੀ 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 ਠੀਕ ਹੈ ਜੀ।
ਜਿਵੇਂ ਪਹਿਲਾਂ ਬੂੰਦ ਜੀ ਮੂਹਰੇ ਡੁੱਗਦੀ ਸੀ, ਹਵਾ ਉਹਨੂੰ ਖਿਲਾਰਦੀ ਸੀ, ਇਹ ਅੰਦਰ ਤਾਂ ਹੀ ਦਵਾਈ ਕੰਮ ਕਰਦੀ ਹੈ।
ਹਾਂਜੀ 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 ਠੀਕ ਹੈ ਜੀ।
ਹੁਣ ਇਹ ਖਾਦ ਕਿਹੜੀ ਕਿਹੜੀ ਖਿਲਾਰਦਾ, ਚਾਹੇ ਤੁਸੀਂ ਪਦਾਨ ਖਿਲਾਰ ਲਓ, ਜਿਵੇਂ ਪਦਾਨ ਹੈ, ਹੁਣ ਪਦਾਨ ਜਿਵੇਂ ਆਪਾਂ ਬਜਰੀ ਟਾਈਪ ਆ ਜਾਂਦੀ ਹੈ, ਵੇਟ ਆਉਂਦਾ, ਵਜਨ ਹੁੰਦਾ, ਉਹ ਜਿਵੇਂ ਆਪਣਾ ਦੋਨੇ ਸਾਈਡ ਪੰਜਾਹ ਫੁੱਟ ਏਰੀਆ ਕਵਰ ਕਰ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ
ਰੇਹ ਹੈ, ਰੇਹ ਵੱਧ ਕਰ ਜਾਂਦੀ ਹੈ।
ਹਾਂਜੀ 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 ਠੀਕ ਹੈ ਬਈ।
ਜੇ ਮੋਟੀ ਗੋਲੀ ਵਾਲੀ ਰੇਹ ਹੈ, ਇਹ ਉਹ ਉਦੋਂ ਵੱਧ ਕਰ ਜਾਂਦੀ ਹੈ। ਯਾਨੀ ਕਿ ਆਈਟਮ ਤੁਸੀਂ ਜਿਹੜੀ ਮਰਜ਼ੀ ਇਹਦੇ ਵਿੱਚ ਪਾ ਲਓ।
ਪਾ ਲਓ। ਠੀਕ ਹੈ ਜੀ। ਜੇ ਪਦਾਨ ਦੀ ਗੱਲ ਕਰੀਏ ਬਈ, ਇਹ ਕਿੰਨੀ ਕੁ ਪੈ ਜਾਂਦੀ ਹੈ ਟੈਂਕੀ?
ਪਦਾਨ ਮੈਂ ਇਹਦੇ ਵਿੱਚ ਪਾਈ ਨਹੀਂ, ਜਿਵੇਂ ਯੂਰੀਆ ਪਾਈ ਆਪਾਂ, ਯੂਰੀਆ ਅਠਾਰਾਂ ਕਿਲੋ ਪਈ ਹੈ ਇਹਦੇ ਵਿੱਚ, ਤੋਲ ਕੇ ਪਾਈ ਸੀ।
ਹਾਂਜੀ, ਠੀਕ ਹੈ ਜੀ, ਅਠਾਰਾਂ। ਠੀਕ ਹੈ ਜੀ,
ਪਦਾਨ ਆਪਣਾ ਅਨੁਮਾਨ ਆ ਵੀ ਇਹ ਤੋਂ ਵੱਧ ਪਊਗੀ, ਕਿਉਂਕਿ ਪਦਾਨ ਦੀ ਪੰਜ ਕਿਲੋ ਦੀ ਥੈਲੀ ਤਾਂ ਛੋਟੀ ਜਿਹੀ ਹੁੰਦੀ ਹੈ।
ਵੱਧ ਪਊ। ਹਾਂਜੀ ਹਾਂਜੀ, ਛੋਟਾ ਛੋਟੀ ਹੀ ਹੁੰਦੀ। ਹਾਂਜੀ ਹਾਂ। ਤੇ ਬਾਕੀ ਜੇ ਕਿਸਾਨ ਵੀਰ ਆਪਾਂ ਗੱਲ ਕਰੀਏ ਜੇ ਪਾਣੀ ਦੀ, ਤੇ ਵੀਹ ਲੀਟਰ ਦੀ ਹੈ ਟੈਂਕੀ, ਵੀਹ ਲੀਟਰ ਪਾਣੀ ਦੀ ਤੇ।
ਹਾਂ, ਪਾਣੀ ਪਾਣੀ ਵੀਹ ਲੀਟਰ ਹੈ ਇਹਦੇ ਵਿੱਚ।
ਠੀਕ ਹੈ ਜੀ,
ਇਹ ਰੇ ਰੇ ਦੇ ਵਿੱਚ ਵੀ ਇਹਦੇ ਚ ਨਾ ਆਹ ਵੇਖੋ,
ਠੀਕ ਹੈ ਜੀ,
ਇਹ ਇਹਦੇ ਅੰਦਰ ਵੀ ਹਵਾ ਚੱਲਦੀ ਹੈ।
ਠੀਕ ਹੈ ਬਈ,
ਇਹਨੂੰ ਸੀਲ ਟਾਈਟ ਕਰਕੇ ਚਲਾਉਣਾ ਪੈਂਦਾ।
ਠੀਕ ਹੈ ਬਈ,
ਜੇ ਤੁਸੀਂ ਲੂਜ਼ ਕਰ ਲਿਆ ਤਾਂ ਫਿਰ ਇਹ ਨੇੜੇ ਸਿੱਟੀ ਜਾਊਗੀ।
ਠੀਕ ਹੈ ਬਈ,
ਇਹਦਾ ਗਲਾ ਕਿਵੇਂ ਕੰਮ ਕਰਦਾ ਹੋਵੇ, ਇੱਕ ਮਿੰਟ, ਤੇ ਸਮਾਨ ਬਹੁਤ ਹੈ।
ਠੀਕ ਹੈ ਜੀ,
ਇੱਕ ਮਿੰਟ, ਆਹ ਚੀਜ਼ ਆ, ਆਹ ਇਹਦਾ ਗਲਾ
ਠੀਕ ਠੀਕ ਹੈ ਬਈ,
ਆਹ।
ਠੀਕ ਹੈ। ਜੇ ਮੰਨ ਲਓ ਵੱਧ ਘੱਟ ਆਪਾਂ ਕਰਨੀ ਹੈ ਜਿੰਨੀ ਵੀ।
ਹਾਂ, ਵੀ ਜਿੰਨਾ ਮਰਜ਼ੀ ਇਹਦਾ ਗਲਾ ਖੋਲ ਲਓ ਵੀ ਜਿਵੇਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿੰਨੀ ਵੀ ਆਪਾਂ ਲੰਮੀ ਪਾਉਣੀ ਹੈ ਉਵੇਂ ਵੀ।
ਹਾਂ, ਆਹ ਦੇਖੋ, ਆਹ ਪਾਣੀ ਵਾਲੀ, ਆਹ ਦੇਖੋ, ਆਹ ਪਾਣੀ ਵਾਲੀ ਟੂਟੀ ਲੱਗੀ ਹੈ।
ਠੀਕ ਹੈ। ਆ ਨਾਲ ਹੀ ਕਿਸਾਨ ਵੀਰੋ ਪਾਣੀ ਵਾਲੀ ਹੈ, ਜੇ ਸਪਰੇਅ ਕਰਨੀ ਹੈ ਤਾਂ।
ਇਹ ਇੱਥੇ ਬੰਦ ਹੋ ਜਾਂਦੀ ਹੈ ਇਹਦੇ ਨਾਲ। ਆਹ ਸ਼ੀਟ ਹੈ, ਆਹ ਸ਼ੀਟ ਹੈ, ਆਹ ਸ਼ੀਟ ਲੱਗ ਜਾਂਦੀ ਹੈ ਇਹਦੇ ਥੱਲੋਂ।
ਠੀਕ ਹੈ ਜੀ, ਠੀਕ ਹੈ ਜੀ,
ਆਹ ਨਟ ਖੋਲ ਕੇ ਦਿਖਾਉਂਦਾ ਮੈਂ, ਇੱਥੋਂ ਆਹ ਚੀਜ਼ ਖੁੱਲ ਜਾਂਦੀ ਹੈ।
ਠੀਕ ਹੈ ਬਈ, ਓਕੇ, ਠੀਕ ਹੈ ਜੀ। ਔਰ ਰੇਹ ਵਾਲੀ ਬੰਦ ਹੋ ਜਾਂਦੀ ਇੱਥੇ, ਔਰ ਰੇਹ ਵਾਲੀ ਬੰਦ।
ਹਾਂ, ਵੀ ਆਹ ਚੁੱਕੀ ਜਾਂਦੀ ਹੈ, ਇਹ ਇਹਦੀ ਜਗ੍ਹਾ ਤੇ ਆਹ ਲੱਗ ਜਾਣੀ ਹੈ।
ਠੀਕ ਹੈ ਜੀ,
ਆਹ ਇਹਦੇ ਨਾਲ ਪਾਣੀ ਦਾ ਸਿਸਟਮ ਲੱਗ ਜਾਂਦਾ।
ਠੀਕ ਹੈ ਜੀ। ਤੇ ਬਾਕੀ ਕਿਸਾਨ ਵੀਰੋ ਜੇ ਰਿਪੇਅਰ ਦੀ ਗੱਲ ਕਰੀਏ ਤੇ ਜਿਹੜਾ ਇਹਦੇ ਇੰਜਨ ਆ ਦੂਜੇ ਸਪਰੇਅ ਪੰਪ ਵਾਲਾ ਹੀ ਹੈ, ਤੇ ਤੁਹਾਨੂੰ ਉਹ ਵੀ ਨਹੀਂ ਕੋਈ ਸਮੱਸਿਆ ਆਉਣੀਗੀ। ਬਾਕੀ ਬਾਈ ਜੀ ਦੀ ਕੋਈ ਠੀਕ ਹੈ ਜੀ, ਠੀਕ ਹੈ ਜੀ,
ਤੇ ਨਾਲੇ ਫੋਰ ਸਟ੍ਰੋਕ ਇੰਜਨ ਹੈ, ਪੂਰੀ ਇਹਦੀ ਐਵਰੇਜ ਵਧੀਆ। ਫਿਰ ਇਹਦੀ ਗਾਰੰਟੀ ਤਾਂ ਅਸੀਂ ਫੋਰ ਸਟ੍ਰੋਕ ਪੰਪਾਂ ਦੀ ਛੇ ਮਹੀਨਿਆਂ ਦੀ ਦੇਣੇ ਦਿੰਦੇ ਆ।
ਹੁਣ ਦਿੰਨੇ ਦਿੰਨੇ। ਠੀਕ ਹੈ ਜੀ,
ਇਹ ਵੈਸੇ ਇੰਜਨ ਜਲਦੀ ਕਿਤੇ ਖਰਾਬ ਨਹੀਂ ਹੁੰਦੇ, ਵੀ ਇਹਨਾਂ ਨੂੰ ਹੋਣਾ ਕੁਛ ਨਹੀਂ ਹੈ ਯਾਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਈ।
ਵੀ ਹਾਂ ਵੀ ਤੁਸੀਂ ਕੱਲਾ ਮੁਗਲੈਲ ਇੱਕ ਤਾਂ ਸਹੀ ਪਾਓ, ਜਿਵੇਂ ਹੁਣ ਆਪਾਂ ਮੁਗਲੈਲ ਹੈ ਵੀ ਦਸ ਤੀਹ ਦਾ ਵਰਤੋ ਜਾਂ ਵੀਹ ਚਾਲੀ ਦਾ, ਚਾਲੀ ਮੁਗਲੈਲ ਲਓ।
ਹਾਂਜੀ ਹਾਂਜੀ, ਠੀਕ ਹੈ ਬਈ। ਹਾਂਜੀ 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 ਹਾਂਜੀ,
ਚਾਲੀ ਹੁੰਦਾ ਜਿਹੜਾ ਬਾਈਕ ਦੇ ਵਿੱਚ ਪੈਂਦਾ। ਇਹ ਨਹੀਂ ਵੀ ਆਪਾਂ ਘਰੋਂ ਵੀਹ ਚਾਲੀ ਦਾ ਲੈ ਲਿਆ, ਡੀਜ਼ਲ ਇੰਜਨ ਟਰੈਕਟਰ ਵਾਲਾ ਪਾ ਲਿਆ, ਉਹ ਨਾ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਫਿਰ ਆਪਾਂ ਹਾਂਜੀ ਹਾਂਜੀ ਆ ਹਾਂਜੀ, ਜਦੋਂ ਮਾੜਾ ਕੋਈ ਮਲੈਲ ਪੈ ਗਿਆ ਫਿਰ ਇੰਜਨ ਤੇ ਤਾਂ ਫਰਕ ਪੈਣਾ ਹੀ ਪੈਣਾ।
ਉਹ ਜੇ ਤੁਸੀਂ ਸਹੀ ਮੁਗਲੈਲ ਪਾਉਂਗੇ ਨਾ ਤੇ ਇੰਜਨ ਦੇ ਵਾਲ ਕਦੇ ਜਲਦੀ ਕਿਤੇ ਖਰਾਬ ਨਹੀਂ ਹੁੰਦੇ। ਹਾਂ, ਹੁਣ ਜਿਵੇਂ ਪੈਟਰੋਲ ਹੈ, ਪੈਟਰੋਲ ਸਰਕਾਰ ਜਿਵੇਂ ਹੁਣ ਆਪਾਂ ਪੰਪ ਤੋਂ ਤੇਲ ਲੈ ਰਹੇ ਹਾਂ, ਉਹ ਰੈੱਡ ਕਲਰ ਦਾ ਆ ਰਿਹਾ, ਇੱਕ ਵਧੀਆ ਆ ਰਿਹਾ ਹਾਈ ਸਪੀਡ, ਉਹ ਵਾਲਾ ਤੇਲ ਵਰਤੋ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਕੋਈ ਸਪਰੇਅ ਪੰਪ ਵੀ ਲੈ ਰਹੇ ਹੋ ਨਾ ਤੁਸੀਂ, ਉਹਦੇ 'ਚ ਵੀ ਇਹੀ ਵਰਤੋ।
ਹਾਂਜੀ ਹਾਂਜੀ, ਵਧੀਆ ਹੀ ਪਾਓ, ਸਹੀ ਹੈ।
ਉਹਦਾ ਕਾਰਨ ਕੀ ਹੈ ਵੀ ਕਿਹੜਾ ਰੈੱਡ ਕਲਰ ਵਾਲਾ ਤੇਲ ਹੈ, ਉਹ ਥੋੜਾ ਜਿਹਾ ਇੰਜਨ ਨੂੰ ਜਲਦੀ ਖਤਮ ਕਰ ਦਿੰਦਾ, ਖੁਸ਼ਕ ਜ਼ਿਆਦਾ, ਉਹਦੇ ਨਾਲ ਕਾਰਬੋਰੇਟਰ ਜਲਦੀ ਖਰਾਬ ਹੋ ਜਾਊ।
ਹਾਂਜੀ, ਠੀਕ ਹੈ। ਖੁਸ਼ਕ ਹੁੰਦਾ ਬਈ। ਠੀਕ ਹੈ ਜੀ, ਜਲਦੀ ਖਰਾਬ ਹੋ ਜਾਂਦਾ। ਠੀਕ ਹੈ ਜੀ।
ਜੇ ਆਪਾਂ ਕਾਰਬੋਰੇਟਰ ਨੂੰ ਬਚਾਉਣਾ ਹੈ ਤਾਂ ਤੁਸੀਂ ਉਹ ਪੈਟਰੋਲ ਨਾ ਵਰਤੋ।
ਹਾਂਜੀ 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 ਹਾਂ। ਜੇ ਮੰਨ ਲਓ ਕਿਸਾਨ ਵੀਰ ਤੁਸੀਂ ਮਗਲੈਲ ਵੀ ਸਹੀ ਪਾਓ ਤੇ ਜਿਹੜਾ ਪੈਟਰੋਲ ਵੀ ਬਾਈ ਜੀ ਨੇ ਦੱਸਿਆ ਵੀ ਤੁਸੀਂ।
ਹੁਣ ਜਿਵੇਂ ਉਹ ਪਿਆ ਤੇਲ, ਮੈਂ ਦਿਖਾ, ਆਹ ਪਿਆ, ਆਹ ਹੁਣ ਜਿਵੇਂ ਆਹ ਰੈੱਡ ਕਲਰ ਹੈ, ਇਹ ਡਾਰਕ ਰੈੱਡ ਹੈ, ਇਹਦੇ ਨਾਲ ਕਿਹੜਾ ਇੰਜਨ ਹੈ ਨਾ ਆਪਣਾ ਥੋੜਾ ਦੱਬ ਕੇ ਚੱਲਦੇ।
ਹਾਂਜੀ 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 ਹਾਂਜੀ, ਠੀਕ ਹੈ ਬਈ।
ਜੇ ਤੁਸੀਂ ਸਹੀ ਪੈਟਰੋਲ ਵਰਤਦੇ ਹੋ, ਸਹੀ ਮੁਗਲੈਲ ਵਰਤਦੇ ਹੋ, ਤੇ ਇਹਨਾਂ ਇੰਜਨਾਂ ਨੂੰ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ। ਠੀਕ ਹੈ ਜੀ। ਹਾਂ ਨਹੀਂ ਸਹੀ ਗੱਲ ਆ ਬਾਈ ਦੀ।
ਹਾਂ
ਕਿਸਾਨ ਵੀਰੋ ਮੰਨ ਲਓ ਜਦੋਂ ਤੁਸੀਂ ਉਹਨੂੰ ਮਾੜਾ ਤੇਲ ਪਾਓਗੇ ਫਿਰ ਇੰਜਨ ਤੇ ਤਾਂ ਪਤਾ ਹੀ ਆਪਾਂ ਵੀ ਮੰਨ ਲਓ ਟਰੈਕਟਰ ਦੀ ਖੇਤ ਨਾਲ ਖੇਤੀ ਕਰਦੇ ਆ, ਅਸਰ ਤਾਂ ਪੈਣਾ ਹੀ ਪੈਣਾ।
ਹੂੰ
ਬਾਕੀ ਬਾਈ ਜਿਵੇਂ ਦੀ ਰੇਸ ਦਾ ਇਹਨਾਂ ਨੇ ਪੁਰਜਾ ਬਦਲਿਆ ਹਨਾ, ਇੱਕ ਰੇਸ ਵਾਲਾ ਆ, ਮਾੜਾ ਜਿਹਾ ਵਿਖਾਇਓ ਕੈਮਰਾਮੈਨ।
ਹਾਂ, ਇਹਦੇ ਇਹਦੇ ਵਿੱਚ ਇੱਕ ਇੱਕ ਆਹ ਦੇਖੋ, ਆਹ ਤਾਂ ਹੈਗਾ ਯੂਰੀਆ ਵਾਲਾ।
ਠੀਕ ਹੈ, ਵੱਧ ਘੱਟ ਕਰਨੀ ਹੈ।
ਤੁਸੀਂ ਹਾਂ ਗਲਾ ਜਿੰਨਾ ਖੋਲਣਾ ਇਹ ਟੱਕ ਦਿੱਤੀ ਵੀ ਹੈ, ਦਸ ਟੱਕ ਦਿੱਤੀ ਹੈ।
ਠੀਕ ਹੈ, ਗਲਾ ਖੋਲਣਾ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ।
ਤੇ ਆਹ ਰੇਸ ਆ ਗਈ ਇਹਦੀ ਇੰਜਨ ਦੀ, ਜਿਵੇਂ ਕਰਨੀ ਆ ਤੁਸੀਂ।
ਤੇ ਆਹ ਰੇਸ। ਠੀਕ ਹੈ ਜੀ। ਜੇ ਮੰਨ ਲਓ ਰੇਸ ਵੱਧ ਕਰੋਗੇ ਤਾਂ ਫਿਰ ਫਿਰ ਵੀ ਯੂਰੀਆ ਉਨੀ ਲੰਮੀ ਖਿਲਾਰੂ, ਘੱਟ ਵੱਧ ਕਰਨੀ।
ਹਾਂ, ਹਵਾ ਹਵਾ ਜ਼ਿਆਦਾ ਹੋਊਗੀ ਤੇ ਬਲੋਰ ਹੈ ਨਾ ਇਹਦੇ ਵਿੱਚ, ਬਲੋਰ ਉਵੇਂ ਉਹਨਾਂ ਤੇਜ਼ ਚੱਲ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ, ਮੰਨ ਲਓ ਵੀ ਦੂਜੇ ਸੇਮ ਹੀ ਹੋ, ਜ਼ਿਆਦਾ ਫਰਕ ਤਾਂ ਨਹੀਂ?
ਰੇਟ ਆਪਾਂ ਇਹਦਾ ਕੋਈ ਆਪਾਂ ਨਜਾਇਜ਼ ਰੇਟ ਨਹੀਂ ਰੱਖਿਆ ਯਾਰ।
ਠੀਕ ਹੈ ਜੀ।
ਇਹਦਾ ਆਪਾਂ ਕਿਹੜੀ ਇਹ ਜ਼ਿਮੀਂਦਾਰ ਨੂੰ ਆਪਾਂ ਦੇਣਾ। ਹੁਣ ਤਾਂ ਦੇਖੋ ਪੰਜਾਹ ਸੱਠ ਪੈਸੇ ਸੱਤਰ ਪੈਸੇ ਯੂਰੀਆ ਪੈ ਚੁੱਕੀ ਹੈ।
ਠੀਕ ਹੈ ਜੀ। ਪੈ ਚੁੱਕੀ, ਸਹੀ ਹੈ ਜੀ। ਹੁਣ ਤਾਂ ਪਦਾਨ ਦਾ ਜਿਵੇਂ ਹੋ ਸਕਦਾ ਵੀ ਕਈ ਜ਼ਿਮੀਂਦਾਰਾਂ ਦੀ ਅਲਰਜੀ ਲੁਰਜੀ ਕਰਦੇ, ਪਦਾਨ ਦੇ ਕਿਸਾਨ ਵੀਰੋ ਆਪਣੇ ਬਹੁਤ ਕੰਮ ਆਊਗਾ।
ਹਾਂ ਚਲੋ ਵੈਸੇ ਦੱਸਦਾ, ਹਾਂ ਫਿਰ ਨਾ ਦੇ ਹੱਥ ਵੱਢੀ ਦਾ ਕੁਛ ਨਹੀਂ ਗਾ।
ਹਾਂਜੀ ਹਾਂ।
ਫਿਰ ਸਭ ਤੋਂ ਵੱਡਾ ਰੋਲ ਹੈ ਵੀ ਇਹ ਆਪਾਂ ਵੇਚਣਾ ਕਣਕ ਦੇ ਸੀਜ਼ਨ 'ਚ, ਰੇਟ ਦੇ ਰਹੇ ਹਾਂ ਆਪਾਂ ਹੁਣ ਵੀ ਰੇਟ ਆਪਾਂ ਅੱਜ ਦੇ ਰਹੇ ਹਾਂ ਨਾ ਜੀ, ਤੇ ਵੇਚਣਾ ਆਪਾਂ ਕਣਕ ਦੇ, ਆਪਣੇ ਕੋਲ ਖੁੱਲਾ ਸਮਾਂ ਵੀ ਤੁਸੀਂ ਇਹਦੀ ਤਸੱਲੀ ਕਰੋ, ਇਹਨੂੰ ਚਲਾਓ, ਇਹਦੀ ਟਰਾਈ ਕਰੋ, ਅੱਧੂ ਬਾਅਦ ਆਪਾਂ ਲੈਣਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਦੇ ਰਹੇ, ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਹੈ ਜੀ। ਸਹੀ ਹੈ ਜੀ।
ਅਜੇ ਲੈਣ 'ਚ ਵੀ ਆਪਣੇ ਤਿੰਨ ਮਹੀਨੇ ਪਏ ਆ।
ਠੀਕ ਹੈ ਜੀ। ਪਏ ਆ, ਪਏ ਆ, ਸਹੀ ਹੈ।
ਇਹਦਾ ਆਪਾਂ ਕਿਹੜਾ ਰੇਟ ਰੱਖਿਆ ਉਹ ਦਸ ਹਜ਼ਾਰ ਪੰਜ ਸੌ ਰੁਪਏ ਰੱਖਿਆ।
ਠੀਕ ਹੈ ਜੀ।
ਆਪਣਾ ਜਿਹੜਾ ਜਿੰਨੇ ਵੀ ਪ੍ਰੋਡਕਟ ਹੈ ਵਿਦ ਬਿੱਲ ਹੈ, ਇਨਕਲੂਡਿੰਗ ਜੀਐਸਟੀ ਰੇਟ ਹੈ, ਕਿ ਇਹ ਨਹੀਂ ਵੀ ਜੀਐਸਟੀ ਦੇ ਨਾਂ ਦਾ ਤੁਹਾਡੇ ਤੋਂ ਪੈਸਾ ਅੱਡ ਲਿਆ ਜਾਊ।
ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ ਬਈ। ਤੇ ਗਾਰੰਟੀ ਇਹਦੀ ਛੇ ਮਹੀਨੇ ਦੀ?
ਛੇ ਮਹੀਨਿਆਂ ਦੀ ਇੰਜਨ ਦੀ। ਉਹ ਆਪਣੇ ਤੋਂ ਕੋਈ ਵੀ ਪੰਪ ਲੈਂਦਾ ਯਾਰ, ਫੋਰ ਸਟ੍ਰੋਕ ਪੰਪ ਜਿਵੇਂ ਪਚਾਸੀ ਸੌ ਰੁਪਏ ਤੋਂ ਜਿਹੜੇ ਫੋਰ ਸਟ੍ਰੋਕ ਆਪਣੇ ਕੋਲੇ ਸਟਾਰਟ ਹੈ, ਜੇ ਪਚਾਸੀ ਸੌ ਨੌ ਹਜ਼ਾਰ ਵਾਲਾ, ਆਪਾਂ ਹਰ ਪੰਪ ਦੀ ਛੇ ਮਹੀਨਿਆਂ ਦੀ ਗਾਰੰਟੀ ਦਿੰਦੇ।
ਠੀਕ ਹੈ ਜੀ। ਠੀਕ ਹੈ, ਹਰੇਕ ਦੀ ਹੈਗੀ ਹੈਗੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਜਿਵੇਂ ਆਹ ਕਿਰਾਏ ਵਾਲੇ ਮੁੰਡੇ ਆ, ਇਹਨਾਂ ਨੂੰ ਆਪਾਂ ਇੰਜਨ ਦਿੱਤਾ, ਇਹਨਾਂ ਨੂੰ ਵੀ ਛੇ ਮਹੀਨਿਆਂ ਦੀ ਇੰਜਨ ਦੀ ਗਾਰੰਟੀ ਦਿੱਤੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਗਾਰੰਟੀ ਦਿੱਤੀ ਦਿੱਤੀ ਲਿਆ।
ਇਕੱਲਾ ਇੰਜਨ ਵੀ ਜੇ ਇਹਨਾਂ ਨੇ ਫੋਰ ਸਟ੍ਰੋਕ ਆਪਣੇ ਤੋਂ ਲਿਆ, ਵੀ ਜੇ ਇਹਨਾਂ ਨੂੰ ਕੋਈ ਸਮੱਸਿਆ ਤਾਂ ਕੋਈ ਚੱਕਰ ਨਹੀਂ ਗਾ, ਸਾਡੇ ਕੋਲ ਜਦੋਂ ਮਰਜ਼ੀ ਆਓ।
ਠੀਕ ਹੈ ਜੀ। ਠੀਕ ਹੈ ਬਈ।
ਇਹਨਾਂ ਨੇ ਰਾਤ ਨੂੰ ਫੋਨ ਮਾਰਿਆ, ਆਪਾਂ ਰਾਤ ਨੂੰ ਵੀ ਤੇਰਾ ਫੋਨ ਚੁੱਕਿਆ ਕਿ ਨਹੀਂ ਚੁੱਕਿਆ ਯਾਰ, ਤੇਰੇ ਨਾਲ ਗੱਲ ਕੀਤੀ ਵੀ ਇਹੀ ਹੁੰਦਾ ਯਾਰ ਵੀ ਆਪਾਂ ਨਾਲ ਬੰਦੇ ਨਾਲ ਬੰਦਾ ਖੜ ਜੇ, ਚਲੋ ਇੰਨੇ ਚ ਸਮੱਸਿਆ ਖਤਮ।
ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਹਾਂਜੀ ਹਾਂਜੀ ਹਾਂਜੀ। ਯਾਨੀ ਕਿਸਾਨ ਵੀਰੋ ਤੁਹਾਨੂੰ ਇੱਥੋਂ ਸੁਵਿਧਾ ਮਿਲੂਗੀ, ਜਦੋਂ ਵੀ ਤੁਸੀਂ ਕੋਈ ਵੀ ਮੰਨ ਲਓ ਕੋਈ ਸਮੱਸਿਆ ਆਉਂਦੀ ਹੈ, ਜਦੋਂ ਮਰਜ਼ੀ ਤੁਸੀਂ ਰਾਤ ਨੂੰ ਫੋਨ ਕਰੋ ਬਾਈ ਤੋਂ ਤੁਹਾਨੂੰ ਸਦਾ।
ਰਾਤ ਨੂੰ ਇਹ ਵੀ ਨਹੀਂ ਵੀ ਦਸ ਵਜੇ, ਵੀ ਨੌ ਵਜੇ ਤੇ ਹੀ ਫੋਨ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਸਹੀ ਹੈ ਵੀ ਤੁਹਾਨੂੰ ਹਰ ਮੌਕੇ ਦੇ ਮੌਕੇ ਜਦੋਂ ਮਰਜ਼ੀ ਤੁਸੀਂ ਬਾਈ ਤੋਂ ਪੁੱਛ ਸਕਦੇ ਹੋ ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਮੰਨ ਲਓ
ਹਾਂ, ਸਵੇਰੇ ਨੌ ਵਜੇ ਤੋਂ ਲੈ ਕੇ ਨੌ ਰਾਤ ਦੇ ਨੌ ਵਜੇ ਤੱਕ ਜਦੋਂ ਮਰਜ਼ੀ ਫੋਨ ਮਾਰ,
ਨੌ ਵਜੇ ਤੱਕ। ਬਾਕੀ ਹਾਂਜੀ, ਬਾਕੀ ਬਾਈ ਦਾ ਜਿਹੜਾ ਕੰਮ ਬਹੁਤ ਪੁਰਾਣਾ ਹੈ ਤੇ ਆਸੇ-ਪਾਸੇ ਏਰੀਆ 'ਚ ਵੀ ਬਾਈ ਜਾਂਦੇ ਰਹਿੰਦੇ ਸਾਰੇ ਪੰਜਾਬ ਹਰਿਆਣੇ 'ਚ।
ਸਾਰੇ ਕਿਤੇ ਜੀ, ਹਰਿਆਣਾ, ਰਾਜਸਥਾਨ, ਯੂਪੀ, ਹਰ ਸਟੇਟ 'ਚ ਜਾਂਦਾ।
ਠੀਕ ਹੈ ਜੀ। ਤੇ ਇਹਦੇ ਸਪਰੇਅ ਪੰਪਾਂ ਦੇ ਨਾਲ ਨਾਲ ਬਾਈ ਕੋਲ ਹੋਰ ਵੀ ਬਹੁਤ ਸਮਾਨ ਆ। ਮਾੜਾ ਜਿਹਾ ਬਾਈ ਸ਼ਾਰਟ ਚ ਦੱਸ ਦਿਓ, ਜਿਵੇਂ ਚੱਕੀਆਂ ਹੋ ਗਈਆਂ, ਚਲੋ ਦਿਖਾ ਆਪਾਂ ਬਾਅਦ ਚ ਦਿਆਂਗੇ।
ਚ ਆਟਾ ਚੱਕੀਆਂ ਹੋ ਗਈਆਂ, ਸਪਰੇਅ ਪੰਪ ਹੋ ਗਏ।
ਹਾਂਜੀ ਹਾਂਜੀ।
ਹੁਣ ਜਿਵੇਂ ਸਪਰੇਅ ਪੰਪਾਂ ਦਾ ਸੀਜ਼ਨ ਹੈ, ਬੈਟਰੀ ਵਾਲਾ, ਹੁਣ ਬੈਟਰੀ ਵਾਲਾ ਆਪਣਾ ਆ ਰਿਹਾ ਲੀਥੀਅਮ ਬੈਟਰੀ ਵਾਲਾ, ਜਿਹਦਾ weight ਵੀ ਘੱਟ ਹੈ, ਤੇ ਆਪਾਂ ਪੰਤਾਲੀ ਡਰਮੀਆਂ ਡਬਲ ਮੋਟਰ ਤੇ ਤੇ ਇੱਕ ਸਾਲ ਦੀ ਬੈਟਰੀ ਦੀ ਫੁੱਲ ਗਾਰੰਟੀ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਕਿਸਾਨ ਵੀਰੋ ਆਪਾਂ ਅਗਲੀ ਵੀਡੀਓ 'ਚ ਵਿਖਾਵਾਂਗੇ ਤੁਹਾਨੂੰ, ਹੁਣ ਇਹ ਵੀਡੀਓ ਜ਼ਿਆਦਾ ਲੰਮੀ ਹੋ ਰਹੀ ਹੈ। ਬਾਕੀ ਤੁਸੀਂ ਇਹਦੇ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਦੇ ਬਾਰੇ ਪੁੱਛ ਸਕਦੇ ਹੋ। ਤਿੰਨ ਕੰਮ ਕਰੂਗਾ, ਕਈ ਵਾਰੀ ਕੋਈ ਆਪਣੇ ਨਗਰ ਕੀਰਤਨ ਹੁੰਦਾ ਤੇ ਫੁੱਲ ਵੀ ਫੁੱਲ ਵੀ ਸਿੱਟਦਾ, ਤਿੰਨ ਕੰਮ ਕਰੂਗਾ।
ਫੁੱਲ ਵੀ ਛੱਡਦਾ। ਇਹ ਵੈਸੇ ਆਪ ਨੂੰ ਤਿੰਨ ਸਾਲ ਹੋ ਗਏ ਇਹ ਵੇਚਦਿਆਂ ਨੂੰ।
ਠੀਕ ਹੈ ਜੀ।
ਇਹ ਆਪਾਂ ਚਲੋ ਹਫਤਾ ਪਹਿਲਾਂ ਹੀ ਕੱਢਿਆ ਤਾਂ ਦਸ ਦਿਨ ਪਹਿਲਾਂ, ਇਹ ਆਪ ਨੂੰ ਤਿੰਨ ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਹੀ ਵੇਚਿਆ ਹੋਇਆ।
ਹਾਂ, ਇਹ ਫੁੱਲਾਂ ਵਾਸਤੇ ਆਪਣਾ ਜਾਂਦਾ, ਉਹ ਆ ਚੀਜ਼ ਲਾ ਦਿੰਦੇ ਆ, ਇਹਦਾ ਇਕੱਲਾ ਬਲੋਰ ਵਰਤਦੇ ਆ ਤੇ ਇੰਜਨ ਵਰਤਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਇਹਦੇ ਨਾਲ ਜਿਵੇਂ ਤੁਸੀਂ ਪਾਲਕੀ ਸਾਹਿਬ ਨਿਕਲਦੀ ਹੈ, ਜੋ ਕੋਈ ਨਗਰ ਕੀਰਤਨ ਹੈ, ਉਹਦੇ 'ਚ ਫੁੱਲ ਫੁੱਲ ਵੀ ਸੱਟ ਸਕਦਾ।
ਹਾਂਜੀ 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 ਕੀਰਤਨ ਤੇ, ਹਾਂਜੀ ਹਾਂਜੀ ਫੁੱਲ ਵੀ ਸਿੱਟਦਾ, ਠੀਕ ਹੈ ਜੀ। ਆਪਣੇ ਨਾਲ ਦੋਸਤੋ ਕਿਸਾਨ ਭਰਾ, ਇਹਨਾਂ ਨੇ ਸਾਰਾ ਇਸ ਸਪਰੇਅ ਇਹਦੇ ਬਾਰੇ ਸਮਝਿਆ ਤੇ ਬਾਈ ਤੋਂ ਆਪਾਂ ਲੈਨੇ ਜਾਣਕਾਰੀ ਵੀ ਜ਼ਿਮੀਂਦਾਰਾਂ ਵਾਸਤੇ ਕਿਵੇਂ ਰਹੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਹਿਬ
ਬਾਈ ਜੀ, ਤੁਸੀਂ ਹੁਣ ਇਹਦੇ ਬਾਰੇ ਸਮਝ ਆਈਏ, ਤਿੰਨ ਕੰਮ ਕਰਦਾ ਜੀ। ਮੰਨ ਲਓ ਇੱਕ ਤਾਂ ਖਾਦ ਵੀ ਖਿਲਾਰਦਾ, ਪਦਾਨ ਵੀ ਤੇ ਸਪਰੇਅ ਵੀ ਕਰਦਾ, ਤੇ ਕਈ ਵਾਰੀ ਕੋਈ ਪ੍ਰੋਗਰਾਮ ਹੁੰਦਾ ਨਗਰ ਕੀਰਤਨ ਜਾਂ ਫੁੱਲਾਂ ਦੀ ਵਰਖਾ ਤੇ ਵਧੀਆ ਕੰਮ ਆਉਂਦਾ।
ਬਿਲਕੁਲ ਜੀ, ਬਿ- ਹਾਂਜੀ,
ਤੇ ਤੁਹਾਡੇ ਹਿਸਾਬ ਨਾਲ ਇਹ ਕਿਵੇਂ ਰਹੂਗਾ ਜ਼ਿਮੀਂਦਾਰਾਂ ਵਾਸਤੇ ਵੀ?
ਮੇਰੇ ਹਿਸਾਬ ਨਾਲ ਬਾਈ ਜੀ ਬਹੁਤ ਵਧੀਆ ਚੀਜ਼ ਹੈ।
ਹਾਂਜੀ
ਜਿਸ ਹਿਸਾਬ ਨਾਲ ਤੁਸੀਂ ਦੱਸਿਆ, ਜਿਵੇਂ ਬਾਈ ਜੀ ਹੋਣੀ ਦੱਸ ਕੇ ਗਏ ਆ ਵੀ ਜਿਵੇਂ ਹੁਣ ਆਪਾਂ ਪਦਾਨ ਪਾਉਂਦੇ ਆ, ਆਮ ਆਪਣੇ ਇਹੀ ਆ ਅਲਰਜੀ ਹੱਥਾਂ ਤੇ ਬਹੁਤ ਜ਼ਿਮੀਂਦਾਰ ਭਰਾਵਾਂ ਦੇ ਆਪਣੇ ਹੋ ਜਾਂਦੀ ਹੈ, ਕਈਆਂ ਨੂੰ ਜਿਵੇਂ ਯੂਰੀਆ ਤੇ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਅਲਰਜੀ ਹੋ ਜਾਂਦੀ, ਹਾਂਜੀ, ਆਮ ਹੀ ਆਮ ਹੀ ਸਮੱਸਿਆ, ਧੱਫੜ ਹੋ ਗਿਆ। ਹਾਂਜੀ, ਯੂਰੀਆ ਨਾਲ ਵੀ ਹੋ ਜਾਂਦੀ। ਹਾਂਜੀ
ਹਾਂਜੀ, ਜਿਵੇਂ ਇਸ ਤਰੀਕੇ ਦੀ ਜੇ ਕਿਸੇ ਜ਼ਿਮੀਂਦਾਰ ਭਰਾ ਨੂੰ ਆਪਣੇ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹਦੇ ਲਈ ਤਾਂ ਇਹ ਬਹੁਤ ਵਧੀਆ ਵਰਦਾਨ ਦੇ ਤੌਰ ਤੇ ਕੰਮ ਕਰੂਗਾ ਜੀ।
ਹਾਂਜੀ ਹਾਂਜੀ
ਬਾਕੀ ਮੈਨੂੰ ਇਹਨਾਂ ਦਾ ਰੇਟ ਬਹੁਤ ਜਾਇਜ਼ ਲੱਗਿਆ ਜੀ। ਜਿਵੇਂ ਆਮ ਹੀ ਆਪਾਂ ਦੂਜੀ ਡਰੰਮੀ ਦੇ ਉੱਤੇ ਵੀ ਉਹ ਹਾਂ ਭੁੰਡਾ ਲੈਂਦੇ ਆ, ਇਹਨਾਂ ਦਾ ਵੀ ਰੇਟ ਦਸ ਦੇ ਤਕਰੀਬਨ ਨੌ ਦਸ ਦੇ ਹੈਗਾ ਜੀ।
ਹਾਂਜੀ ਹਾਂਜੀ ਕੋਈ ਵਧੀਆ ਭੁੰਡਾ ਲੈਣਾ। ਹਾਂਜੀ
ਤੇ ਇਹ ਜਿਵੇਂ ਬਾਈ ਜੀ ਉਹਨਾਂ ਨੇ ਦੱਸਿਆ ਸਾਢੇ ਦਸ ਹਜ਼ਾਰ ਰੁਪਇਆ ਹੈਗਾ, ਤੇ ਇਹਦੇ ਵਿੱਚ ਜਾਇਜ਼ ਆ।
ਹਾਂਜੀ ਹਾਂਜੀ ਸਾਢੇ ਦਸ ਹਜ਼ਾਰ। ਹਾਂਜੀ
ਬਾਕੀ ਇਹ ਸਪਰੇਅ ਵੀ ਕਰ ਰਿਹਾ, ਨਾਲ ਆਪਾਂ ਨੂੰ ਦੋ ਬੈਨੀਫਿਟ ਦੇ ਰਿਹਾ ਇਕੱਠੇ, ਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਚੀਜ਼ ਆ ਜੀ।
ਹਾਂਜੀ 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 ਸਹੀ ਹੈ ਜੀ। ਹਾਂਜੀ ਹਾਂਜੀ ਤੇ ਬਾਕੀ ਗਾਰੰਟੀ ਇਹਦੀ ਵੀ ਛੇ ਮਹੀਨਿਆਂ ਦੀ ਤੇ ਦੂਸਰਿਆਂ ਦੀ ਵੀ ਛੇ ਮਹੀਨਿਆਂ ਦੀ ਚੱਲਦੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਬਾਕੀ ਠੀਕ ਹੈ ਕਿਸਾਨ ਵੀਰੋ, ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਓਕੇ ਜੀ।